ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਪੋਣੇ ਧੋਣ ਦੀ ਇਹ ਵੀਡੀਓ ਜੀ, ਜਿਵੇਂ ਕਿ ਕਿਚਨ ਟਾਵਲ ਕਹਿ ਦਿੰਦੇ ਇਹਨਾਂ ਨੂੰ। ਤਾਂ ਇਹ ਜਿਵੇਂ ਚਿੱਟੇ ਹੁੰਦੇ ਆ ਜੀ, ਇਹ ਬਹੁਤ ਜ਼ਿਆਦਾ ਦਾਗ ਲੱਗ ਜਾਂਦੇ ਇਹਨਾਂ ਤੇ, ਤੇ ਇਹ ਫਿਰ ਲਾਹੁਣੇ ਔਖੇ ਹੋ ਜਾਂਦੇ ਆ ਜੀ ਧੋਣ ਵੇਲੇ। ਤੇ ਕਈ ਵਾਰ ਜਿਵੇਂ ਪਰੌਂਠੇ ਵਗੈਰਾ ਬਣਾਉਂਦੇ ਆਪਾਂ, ਤੇ ਪਰੌਂਠਿਆਂ ਦਾ ਵੀ ਤੇਲ ਘਿਓ ਵਾਲੇ ਦਾਗ ਇਹ ਨਹੀਂ ਲਹਿੰਦੇ ਹੈਗੇ ਇਹ ਛੇਤੀ। ਤੇ ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਰਗੜਨਾ ਪੈਂਦਾ ਗਾ ਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈਗੀ ਪੋਣੇ ਧੋਣ ਵੇਲੇ। ਅੱਜ ਆਪਾਂ ਬਿਨਾਂ ਰਗੜੇ ਪੋਣੇ ਧੋਵਾਂਗੇ ਜੀ, ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਇੱਧਰ ਆਪਾਂ ਰੱਖ ਲਿਆ ਜੀ ਪਾਣੀ ਗਰਮ, ਤੇ ਪਾਣੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਗਰਮ ਕਰ ਲੈਣਾ ਗਾ। ਤੇ ਇਹ ਆਪਣੇ ਚਾਰ ਪੋਣੇ ਆ ਜੀ, ਇੱਕ ਇਹ ਵਾਈਟ ਪੋਣਾ ਗਾ ਚਿੱਟਾ, ਇਹ ਹੈਗਾ ਛੋਟਾ ਪੋਣਾ, ਇਹ ਆਪਾਂ ਨੇ ਜਿਵੇਂ ਟਿਫਨ ਵਗੈਰਾ ਦੇ ਵਿੱਚ ਰੱਖਣਾ ਹੁੰਦਾ ਗਾ ਰੋਟੀ, ਤਾਂ ਉਸ ਕਰਕੇ ਆਪਾਂ ਛੋਟਾ ਪੋਣਾ ਬਣਾਇਆ ਹੋਇਆ ਗਾ। ਤੇ ਬਾਕੀ ਇਹ ਵੱਡੇ ਪੋਣੇ ਹੈਗੇ। ਇਹ ਆਪਾਂ ਨੂੰ ਛੋਟੇ ਪੋਣੇ ਇਸ ਤਰ੍ਹਾਂ ਦੇ ਬਣਾਉਣੇ ਚਾਹੀਦੇ ਜ਼ਰੂਰ। ਜੇਕਰ ਆਪਾਂ ਸਿਲਵਰ ਰੋਲ ਵਿੱਚ ਰੋਟੀ ਆਪਾਂ ਪੈਕ ਕਰਕੇ ਭੇਜਦੇ ਹਾਂ ਟਿਫਨ 'ਚ, ਤਾਂ ਉਹ ਬਹੁਤ ਜ਼ਿਆਦਾ ਆਪਣੀ ਸਿਹਤ ਲਈ ਮਾੜਾ ਗਾ। ਤੇ ਇਸ ਲਈ ਆਪਾਂ ਨੂੰ ਇਹ ਨਿੱਕੇ ਨਿੱਕੇ ਪੋਣੇ ਇਹ ਬਣਾ ਲੈਣੇ ਚਾਹੀਦੇ ਹੈਗੇ ਟਿਫਨਾਂ ਲਈ। ਤੇ ਇਹ ਆਪਾਂ ਨੇ ਬਣਾਇਆ ਹੋਇਆ ਗਾ। ਤੇ ਇੱਧਰ ਆਪਣਾ ਪਾਣੀ ਗਰਮ ਹੋ ਗਿਆ ਜੀ ਹੁਣ, ਤੇ ਗੈਸ ਆਪਾਂ ਬੰਦ ਕਰ ਦਾਂਗੇ। ਤੇ ਪੋਣੇ ਧੋਣ ਲਈ ਜੀ ਆਪਾਂ ਨੇ ਦੋ ਚੀਜ਼ਾਂ ਲੈਣੀਆਂ ਇਹ। ਇੱਕ ਤਾਂ ਇਹ ਹੈਗਾ ਸਰਫ ਤੇ ਇਹ ਹੈਗਾ ਜੀ ਬੇਕਿੰਗ ਸੋਡਾ। ਇਹ ਲਵਾਂਗੇ ਆਪਾਂ, ਇੱਕ ਚਮਚ ਆਪਾਂ ਬੇਕਿੰਗ ਸੋਡੇ ਦਾ ਪਾਵਾਂਗੇ ਤੇ ਬਾਕੀ ਆਪਾਂ ਸਰਫ ਪਾਵਾਂਗੇ ਇਹ ਇੱਕ ਚਮਚ। ਤੇ ਇੱਧਰ ਆਪਾਂ ਨੇ ਬਰਤਨ ਲੈ ਲੈਣਾ ਕੋਈ ਪੋਣੇ ਧੋਣ ਵਾਸਤੇ, ਬਾਲਟੀ, ਤਸਲਾ, ਜੋ ਵੀ ਤੁਸੀਂ ਲੈਣਾ। ਤੇ ਇਹ 'ਚ ਆਪਾਂ ਸਰਫ ਪਾ ਲਈ ਤੇ ਇੱਕ ਚਮਚੀ ਆਪਾਂ ਨੇ ਪਾ ਲਿਆ ਬੇਕਿੰਗ ਸੋਡੇ ਦਾ। ਇਹ ਦੋਨੇ ਚੀਜ਼ਾਂ ਆਪਾਂ ਨੇ ਪਾ ਲਈਆਂ ਹੁਣ। ਤੇ ਹੁਣ ਆਪਾਂ ਇਹ ਲੈ ਆਏ ਜੀ ਜਿਹੜਾ ਆਪਾਂ ਨੇ ਪਾਣੀ ਗਰਮ ਕਰਿਆ ਸੀ, ਤੇ ਇਹ ਪਾ ਲੈਣਾ ਵਿੱਚ। ਇਸ ਤਰੀਕੇ ਨਾਲ ਬਹੁਤ ਵਧੀਆ ਪੋਣੇ ਨਿੱਖਰ ਜਾਂਦੇ ਹੈਗੇ ਤੇ ਨਾ ਰਗੜਨ ਦੀ ਲੋੜ ਆ ਪੋਣਿਆਂ ਨੂੰ। ਜਿੰਨਾ ਵੀ ਤੇਲ ਘਿਓ ਹੁੰਦਾ ਤੇ ਆਪਣੇ ਆਪ ਵਧੀਆ ਪੋਣੇ ਸਾਫ਼ ਹੋ ਜਾਂਦੇ ਆ। ਤੇ ਹੁਣ ਆਪਾਂ ਇਹ ਜਿਹੜੇ ਆਪਣੇ ਪੋਣੇ ਹੈਗੇ ਤੇ ਇਹ ਆਪਾਂ ਨੇ ਡੁਬੋ ਲੈਣੇ ਪਾਣੀ ਦੇ ਵਿੱਚ, ਚੰਗੀ ਤਰ੍ਹਾਂ ਭਿਉਂ ਦਾਂਗੇ ਆਪਾਂ ਇਹਨਾਂ ਨੂੰ। ਇਸ ਤਰੀਕੇ ਨਾਲ ਤੁਸੀਂ ਭਿਉਂ ਲੈਣੇ ਆ ਪੋਣੇ। ਪਾਣੀ ਗਰਮ ਹੁੰਦਾ ਤੇ ਥੋੜਾ ਜਿਹਾ ਧਿਆਨ ਨਾਲ, ਪਾਣੀ ਆਪਣਾ ਜ਼ਿਆਦਾ ਗਰਮ ਹੈਗਾ, ਇਸ ਕਰਕੇ ਥੋੜਾ ਜਿਹਾ ਧਿਆਨ ਨਾਲ ਹੀ ਇਹਨਾਂ ਨੂੰ ਭਿਉਂ ਦੇਣਾ ਗਾ ਇਸ ਤਰੀਕੇ ਨਾਲ। ਇਹਨਾਂ ਨੂੰ 10 ਮਿੰਟ ਇਸੇ ਤਰ੍ਹਾਂ ਹੀ ਰੱਖਾਂਗੇ।
ਲਓ ਜੀ, ਹੁਣ 10 ਮਿੰਟ ਹੋ ਗਏ ਪੋਣੇ ਭਿਉਂਤੇ ਪਿਆਂ ਨੂੰ ਤੇ ਹੁਣ ਵੇਖੋ ਕਿੰਨੇ ਸਾਫ਼ ਹੋ ਗਏ ਪੋਣੇ ਇਹ। ਤੇ ਬਿਲਕੁਲ ਚਿੱਟੀਆਂ ਚਿੱਟੀਆਂ ਇਹ ਡੱਬੀਆਂ ਨਿਕਲੀਆਂ ਜਿਹੜੀਆਂ ਚਿੱਟੇ ਰੰਗ ਦੀਆਂ ਇਹ। ਤੇ ਜਿੰਨੀ ਵੀ ਇਹਨਾਂ ਦੇ ਵਿੱਚ ਥੰਧਿਆਈ ਵਗੈਰਾ ਸੀਗੀ, ਤੇਲ ਵਗੈਰਾ ਸਭ ਕੁਝ, ਦਾਗ ਤੇ ਸਭ ਕੁਝ ਇਹਨਾਂ ਦੇ ਲਹਿ ਗਏ ਦਾਗ ਦੁਗ। ਤੇ ਇਹ ਵੇਖੋ ਜੀ, ਚਿੱਟੇ ਪੋਣੇ ਤੇ ਸੀਗੇ ਦਾਗ, ਤੇ ਇਹ ਤੁਹਾਨੂੰ ਦਿਖਾਣੀ ਆਂਗੀ, ਦੂਸਰਿਆਂ ਤੇ ਤਾਂ ਨਹੀਂ ਦਿਖਣੇ ਇਹਨੇ। ਇਹ ਦੇਖੋ, ਹਜੇ ਆਪਾਂ ਬਿਲਕੁਲ ਇਹਨਾਂ ਨੂੰ ਹੱਥ ਨਾਲ ਰਗੜਿਆ ਵੀ ਨਹੀਂ ਤੇ ਬਿਲਕੁਲ ਸਾਫ਼ ਨਿਕਲ ਆਇਆ ਪੋਣਾ। ਇਹ ਵੇਖੋ 10 ਮਿੰਟ ਬਾਅਦ। ਤੇ ਹੁਣ ਜੇਕਰ ਤੁਸੀਂ ਇਹਨੂੰ ਥੋੜਾ ਬਹੁਤਾ ਰਗੜਨਾ ਤਾਂ ਰਗੜ ਸਕਦੇ ਆ, ਤੇ ਨਹੀਂ ਇਹਨਾਂ ਨੂੰ ਕੋਈ ਰਗੜਨ ਦੀ ਲੋੜ ਨਹੀਂ ਹੈਗੀ। ਇਹ ਵੇਖੋ, ਦੋਨੇ ਪਾਸੋਂ ਤੁਹਾਨੂੰ ਦਿਖਾ ਦਿੰਨੀ ਆ, ਬਿਲਕੁਲ ਸਾਫ਼ ਹੋ ਗਏ ਦਾਗ ਤੇ ਕੋਈ ਵੀ ਦਾਗ ਨਹੀਂ ਰਿਹਾ ਕਿਸੇ ਵੀ ਪੋਣੇ ਤੇ, ਤੇ ਸਾਰੇ ਸਾਫ਼ ਹੋ ਗਏ ਇਹ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਈਏ ਸਾਫ਼ ਪਾਣੀ ਵਿੱਚ ਦੀ।
ਤੇ ਇਹ ਦੇਖੋ ਜੀ, ਪੋਣੇ ਆਪਾਂ ਨੇ ਸਾਫ਼ ਕਰਕੇ ਟੰਗ ਤੇ ਬਿਲਕੁਲ। ਤੇ ਦੇਖੋ ਕਿੰਨੇ ਵਧੀਆ ਇਹ ਸਾਫ਼ ਸੁਥਰੇ ਲੱਗ ਰਹੇ ਆ, ਬਿਲਕੁਲ ਹੀ ਚਿੱਟੇ ਚਿੱਟੇ। ਤੇ ਜਦੋਂ ਇਹ ਸੁੱਕ ਜਾਣਗੇ ਨਾ ਪੋਣੇ, ਤੇ ਬਿਲਕੁਲ ਕੋਈ ਵੀ ਸਾਨੂੰ ਇਹ 'ਤੇ ਦਾਗ ਨਹੀਂ ਦਿਖੂਗਾ, ਕਿਉਂਕਿ ਧੁੱਪ ਨਾਲ ਕੱਪੜਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਗਾ ਸੁੱਕ ਕੇ। ਤੇ ਵੇਖੋ, ਬਿਨਾਂ ਰਗੜੇ ਆਪਾਂ ਨੇ ਇਹ ਧੋਤੇ ਆ ਪੋਣੇ ਤੇ ਕਿੰਨੇ ਜ਼ਿਆਦਾ ਸਾਫ਼ ਸੁਥਰੇ ਹੈਗੇ। ਤੇ ਕੋਈ ਆਪਾਂ ਨੂੰ ਇਹ 'ਤੇ ਮਿਹਨਤ ਨਹੀਂ ਕਰਨੀ ਪਈ ਰਗੜਨ ਦੀ ਪੋਣਿਆਂ ਨੂੰ। ਤੇ ਇੰਨੇ ਦਾਗ ਸੀਗੇ ਇਹਨਾਂ ਤੇ, ਤੇ ਬਿਲਕੁਲ ਸਾਫ਼ ਹੋ ਗਏ ਹੈਗੇ ਹੁਣ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਚੈਨਲ ਨੂੰ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।